ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਓਗੇ ਜਬ ਪ੍ਰਾਨ ਜਾਏਂਗੇ ਛੂਟ। ਸਤਿਗੁਰੂ ਜੀ ਯਾਦ ਕਰਾਉਂਦੇ ਆ ਕਿ ਭਾਈ ਤੇਰੇ ਜੀਵਨ ਦਾ ਇੱਕ ਇੱਕ ਸਵਾਸ
ਵੀਡੀਓ ਦਸ ਮਿੰਟ ਦੀ ਬਣ ਗਈ।
ਘਟਦਾ ਚੱਲਿਆ ਜਾ ਰਿਹਾ ਹੈ। ਤੇਰੇ ਜੀਵਨ ਦਾ ਇੱਕ ਇੱਕ ਸਵਾਸ ਤੇਰੇ ਜੀਵਨ ਦੇ ਵਿੱਚੋਂ ਘਟਦਾ ਚੱਲਿਆ ਜਾ ਰਿਹਾ ਹੈ। ਬੰਦੇ, ਅਜੇ ਵੀ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦੇ ਨਾਮ ਦੀ ਬੰਦਗੀ ਕਰ। ਤੇ ਆਓ ਗੁਰੂ ਚਰਨਾਂ ਦੇ ਵਿੱਚ ਵੱਡੇ ਵੱਡੇ ਰਾਜੇ ਜਿੱਥੇ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਏ ਨੇ,
ਇੱਥੇ ਕੀ ਲਾਈਏ ਯਾਰ, ਗਾਣਾ ਤਾਂ ਚੱਲਦਾ ਨਹੀਂ ਇਹਦੇ ਵਿੱਚ।
ਉੱਥੇ
ਇਹਦਾ ਬਾਅਦ ਤਾਂ ਆਪਾਂ ਕਰ ਦੇਣੀ।
ਮੀਰਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਈ ਹੈ।
ਹਜੇ ਪਰੇ ਨੂੰ ਹੋ ਜਾ।
ਮੀਰਾ
ਛਾਂ ਚ ਜਾ ਜੇ। ਉਹ ਚੜ ਗਏ।
ਕ੍ਰਿਸ਼ਨ ਦੀ ਫੋਟੋ ਚੱਕੀ ਫਿਰਦੀ ਹੈ, ਲੇਕਿਨ ਸ਼ਾਂਤੀ ਨਹੀਂ।
ਕਿੱਥੇ ਉਧਰ ਹੀ ਮੇਰੇ ਕੋਲ।
ਉਹ ਆਉਂਦੀ ਕਾਸ਼ੀ ਦੀਆਂ ਗਲੀਆਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਗਈ ਹੈ। ਗੁਰੂ ਮਿਲਿਆ ਰਵਿਦਾਸ ਜੀ, ਦੀਨੀ ਗਿਆਨ ਕੀ ਗੁਟਕੀ। ਮੀਰਾ ਕਹਿੰਦੀ ਅੱਜ ਮੈਨੂੰ ਗੁਰੂਆਂ ਦੇ ਪੂਰਨ ਸਤਿਗੁਰਾਂ ਦੇ ਦਰਸ਼ਨ ਹੋ ਗਏ ਨੇ, ਅੱਜ ਮੈਨੂੰ ਉਹਨਾਂ ਦੀ ਸ਼ਰਨ ਵਿੱਚ ਜਾਣ ਦਾ ਮੌਕਾ ਮਿਲਿਆ ਹੈ ਤੇ ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਮੇਰੇ ਹਿਰਦੇ ਦੇ ਵਿੱਚ ਜੋ ਤੜਫ ਲੱਗੀ ਹੋਈ ਸੀ, ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਅੰਤਰਾਤਮਾ ਨੂੰ ਸਕੂਨ ਮਿਲਿਆ ਹੈ।
ਘੰਟੇ ਚ ਆਏ ਤੁਹਾਡੇ ਕੋਲ।
ਜੀਵਨ ਤੋਂ ਆਓ ਸਾਰੀਆਂ ਸੰਗਤਾਂ ਕੁਝ ਪੰਕਤੀਆਂ ਮਹਾਰਾਜ ਰਾਮਾਨੰਦ ਜੀ ਅਕਸਰ ਗਾਇਆ ਕਰਦੇ ਸੀ, ਆਓ ਸਾਰੀਆਂ ਸੰਗਤਾਂ ਮਿਲ ਕੇ ਉਚਾਰਨ ਕਰੀਏ। ਸਾਨੂੰ ਮੀਰਾ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਮੀਰਾ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ।
ਮੀਰਾ ਵਾਲੀ ਲਗਨ ਲਗਾ।